ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਇੱਥੇ 2 ਤਰੀਕ ਦੀ ਰਾਤ ਨੂੰ ਫਿਲੌਰ ਦੇ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਬੁੱਤ ਦੀ ਬੇਅਦਬੀ ਕੀਤੀ ਗਈ ਹੈ। ਸਮੁੱਚੇ ਵਿਸ਼ਵ ਦੇ ਵਿੱਚ ਬਹੁਤ ਰੋਸ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ 'ਚ ਰੋਸ ਹੈ। ਮਾਨਵਤਾਵਾਦ ਤੇ ਸਰਬੱਤ ਦੇ ਭਲੇ ਦੇ ਫਲਸਫੇ ਦੀ ਹਾਮੀ ਭਰਨ ਵਾਲੇ ਸਾਰੀ ਸੰਗਤ 'ਚ ਬਹੁਤ ਵੱਡਾ ਰੋਸ ਹੈ।
ਆਉਂਦਾ ਜਦ ਵੀ ਜੂਨ ਮਹੀਨਾ, ਕਰ ਗੱਲਾਂ ਚੇਤੇ ਪਾੜਦਾ ਸੀਨਾ। ਆਉਂਦਾ ਜਦ ਵੀ ਜੂਨ ਮਹੀਨਾ, ਕਰ ਗੱਲਾਂ ਚੇਤੇ ਪਾੜਦਾ ਸੀਨਾ। ਸਾਡੇ ਢੱਠੇ ਤਖਤ ਅਕਾਲ ਤੇ, ਢੱਠੇ ਤਖਤ ਅਕਾਲ ਤੇ ਤੇਰੀ ਹਾਸੀ ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ 84 ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ 84 ਨਹੀਂ ਭੁੱਲਦੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਘਟਨਾ ਦੀ ਪੁਰਜ਼ੋਰ ਨਿੰਦਾ ਕਰਦੀ ਹੈ। ਅਸੀਂ ਕੱਲ੍ਹ ਵੀ ਫਿਲੌਰ ਗਏ, ਸਾਰਾ ਦਿਨ ਉੱਥੇ ਲਾ ਕੇ ਆਏ ਹਾਂ ਤੇ ਕੱਲ੍ਹ ਨੂੰ, ਅੱਜ 3 ਤਰੀਕ ਹੈ, 4 ਤਰੀਕ ਨੂੰ 10 ਵਜੇ ਦੇ ਕਰੀਬ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਸਤਿਕਾਰਯੋਗ ਸਰਦਾਰ ਇਮਾਨ ਸਿੰਘ ਮਾਨ ਜੀ ਉੱਥੇ ਪੁੱਜ ਰਹੇ ਨੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਮਾਜ, ਪਰਿਵਾਰ, ਉਹਨਾਂ ਸਾਰਿਆਂ ਦੇ ਨਾਲ ਇਹ ਜੋ ਘਟਨਾ ਹੋਈ ਹੈ ਉਹਦੇ ਅਫਸੋਸ ਕਰਨ ਲਈ ਪੁੱਜ ਰਹੇ ਨੇ ਕਿ ਬਹੁਤ ਮਾੜੀ ਗੱਲ ਹੈ, ਪਾਰਟੀ ਨੇ ਬਹੁਤ ਬੁਰਾ ਮਨਾਇਆ। ਸਾਡੀ ਆਈਡੀਓਲੋਜੀ ਜਿਹੜੀ ਹੈ, ਪ੍ਰਧਾਨ ਸਾਹਿਬ ਨੇ ਕਿਹਾ ਕਿ ਬਹੁਤ ਦੁਖਦਾਈ ਘਟਨਾ ਆ। ਅਸੀਂ ਪਹਿਲਾਂ ਵੀ ਇਹਨੂੰ ਪੰਨੂ ਨੂੰ ਸਮਝਾਇਆ ਸੀ, ਇਹ ਨਹੀਂ ਸਮਝਿਆ, ਬਾਰ-ਬਾਰ ਇਦਾਂ ਦੀਆਂ ਗਲਤੀਆਂ ਕਰ ਰਹੇ, ਇਹ ਸਹਿਣ ਵਾਲੀਆਂ ਨਹੀਂ। ਪਾਰਟੀ ਦਾ ਬੜਾ ਸਖਤ ਸਟੈਂਡ ਹੈ ਇਸ ਮਾਮਲੇ ਦੇ ਵਿੱਚ। ਸੋ ਕਿਰਪਾ ਕਰਕੇ ਜ਼ਿਲ੍ਹਾ ਜਲੰਧਰ ਦੇ ਜਿੰਨੇ ਵੀ ਮੇਰੇ ਆਗੂ ਸਾਹਿਬਾਨ ਹੈ, ਮੈਂ ਫੋਨ ਵੀ ਲਗਾਵਾਂਗਾ, ਕਈਆਂ ਦਾ ਬਿਜੀ ਆਉਂਦਾ, ਕਈ ਨਹੀਂ ਚੱਕਦੇ, ਸਾਰਿਆਂ ਨੂੰ ਇਹ ਵੀਡੀਓ ਰਾਹੀਂ ਸੱਦਾ ਹੈ ਕਿ ਤੁਸੀਂ ਕੱਲ੍ਹ 10 ਵਜੇ ਦੇ ਕਰੀਬ ਫਿਲੌਰ ਨੰਗਲ, ਜਿਹਨੂੰ ਆਪਾਂ ਕਹਿੰਦੇ ਗੰਨਾ ਪਿੰਡ ਰੋਡ ਤੇ, ਉੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਸਟੈਚੂ ਆ, ਜਿਹਦੀ ਬੇਅਦਬੀ ਕੀਤੀ ਗਈ, ਉਸ ਜਗ੍ਹਾ ਤੇ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਸਰਦਾਰ ਇਮਾਨ ਸਿੰਘ ਮਾਨ ਜੀ ਆਉਣਗੇ ਤੇ ਆਪਾਂ ਸਾਰਿਆਂ ਨੇ ਉੱਥੇ ਪੁੱਜਣਾ ਆ। ਪਾਰਟੀ ਵੱਲੋਂ ਇਹ ਸਖਤ ਹਦਾਇਤਾਂ ਨੇ, ਸੋ ਕਿਰਪਾ ਕਰਕੇ ਇਹਦੀ ਪਾਲਣਾ ਕੀਤੀ ਜਾਵੇ। ਇੰਨਾ ਹੀ ਕਹਿੰਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਕ ਪਵਿੱਤਰ ਜਗ੍ਹਾ ਖੂਨ ਨਾਲ ਰੰਗ ਦਿੱਤੀ, ਲਾ ਸ਼ਰਮ ਹਿਆ ਸਰਕਾਰ ਕਿੱਲੀ ਟੰਗ ਦਿੱਤੀ।
ਉਹ ਪਾਕ ਪਵਿੱਤਰ ਜਗ੍ਹਾ ਖੂਨ ਨਾਲ ਰੰਗ ਦਿੱਤੀ।
ਲਾ ਸ਼ਰਮ ਹਿਆ ਸਰਕਾਰ ਕਿੱਲੀ ਟੰਗ ਦਿੱਤੀ।
ਏ ਵੇਖ ਕੇ ਆਈ ਚਿਹਰਿਆਂ, ਵੇਖ ਕੇ ਆਈ ਚਿਹਰਿਆਂ ਉੱਤੇ ਉਦਾਸੀ ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ 84 ਨਹੀਂ ਭੁੱਲਦੀ।